ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ChannelHarpreet. ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਪੁਰਾਣੇ ਇਕਈਸ਼ਵਰੀ ਧਰਮ ਯਹੂਦੀ ਧਰਮ ਬਾਰੇ। ਇਹ ਉਹ ਧਰਮ ਹੈ ਜਿਸ ਨੇ ਪਹਿਲੀ ਵਾਰ ਮਨੁੱਖਤਾ ਨੂੰ ਸਿਖਾਇਆ ਕਿ ਸਿਰਫ ਇੱਕ ਹੀ ਸਿਰਜਣਹਾਰ ਹੈ, ਜੋ ਅਦ੍ਰਿਸ਼ ਹੈ ਪਰ ਹਰ ਥਾਂ ਮੌਜੂਦ ਹੈ। ਪਰ ਇਸ ਵਿਚਾਰ ਤੱਕ ਪਹੁੰਚਣ ਦੀ ਯਾਤਰਾ ਕਾਫੀ ਲੰਬੀ ਸੀ। ਆਓ ਇਸ ਕਹਾਣੀ ਦੀ ਸ਼ੁਰੂਆਤ ਕਰੀਏ ਹਜ਼ਾਰਾਂ ਸਾਲ ਪਹਿਲਾਂ ਦੇ ਸਮੇਂ ਤੋਂ, ਜਦ ਮਨੁੱਖ ਦਾ ਸੰਸਾਰ ਕਈ ਦੇਵਤਿਆਂ ਦੇ ਵਿਸ਼ਵਾਸ ਨਾਲ ਭਰਿਆ ਹੋਇਆ ਸੀ। ਯਹੂਦੀ ਧਰਮ ਤੋਂ ਪਹਿਲਾਂ ਦਾ ਯੁੱਗ, ਕਈ ਦੇਵਤਿਆਂ ਦੀ ਦੁਨੀਆ। ਅਧਿਆਇ ਪਹਿਲਾ। ਹਜ਼ਾਰਾਂ ਸਾਲ ਪਹਿਲਾਂ ਜਦੋਂ ਵਿਗਿਆਨ, ਸ਼ਾਸਤਰਾਂ ਤੇ ਲਿਖਤਾਂ ਦਾ ਜਨਮ ਨਹੀਂ ਹੋਇਆ ਸੀ, ਲੋਕ ਕੁਦਰਤ ਦੇ ਰਾਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਸਨ। ਉਹ ਹਰ ਚੀਜ਼ ਵਿੱਚ ਕਿਸੇ ਨਾ ਕਿਸੇ ਅਲੌਕਿਕ ਤਾਕਤ ਨੂੰ ਦੇਖਦੇ ਸਨ। ਮੀਂਹ ਪੈਂਦਾ ਤਾਂ ਉਹ ਸੋਚਦੇ, ਇਹ ਮੀਂਹ ਦਾ ਰੱਬ ਖੁਸ਼ ਹੋ ਗਿਆ। ਜਦ ਸੂਰਜ ਚਮਕਦਾ, ਉਹ ਕਹਿੰਦੇ, ਸੂਰਜ ਦੇਵਤਾ ਅਸੀਸ ਦੇ ਰਹੇ ਹਨ। ਖੇਤੀਬਾੜੀ ਲਈ ਧਰਤੀ ਦੀ ਦੇਵੀ, ਯੁੱਧ ਲਈ ਜੰਗ ਦਾ ਦੇਵਤਾ, ਪਿਆਰ ਲਈ ਇੱਕ ਹੋਰ। ਹਰ ਦੇਸ਼, ਹਰ ਕੌਮ ਦਾ ਆਪਣਾ ਦੇਵਤਾ ਸੀ। ਇਸੇ ਤਰ੍ਹਾਂ ਜਿਵੇਂ ਭਾਰਤ ਵਿੱਚ ਵੀ ਪ੍ਰਾਚੀਨ ਸਮੇਂ ਲੋਕ ਕਈ ਦੇਵਤਿਆਂ ਦੀ ਪੂਜਾ ਕਰਦੇ ਸਨ, ਉਹੋ ਜਿਹੀ ਹਾਲਤ ਮੱਧ ਪੂਰਬ ਦੇ ਇਲਾਕਿਆਂ ਵਿੱਚ ਸੀ, ਖਾਸ ਕਰਕੇ ਮਿਸਰ, ਬਾਬਿਲ ਤੇ ਮੈਸੋਪੋਟਾਮੀਆ ਵਿੱਚ। ਉਸ ਸਮੇਂ ਦੇ ਲੋਕਾਂ ਲਈ ਧਰਮ ਦਾ ਅਰਥ ਸੀ ਰਸਮਾਂ, ਬਲੀਦਾਨ ਤੇ ਪ੍ਰਾਰਥਨਾ ਦੁਆਰਾ ਦੇਵਤਿਆਂ ਨੂੰ ਖੁਸ਼ ਕਰਨਾ। ਨੈਤਿਕਤਾ ਜਾਂ ਸੱਚਾਈ ਦਾ ਸੰਬੰਧ ਧਰਮ ਨਾਲ ਨਹੀਂ ਸੀ। ਲੋਕ ਡਰਦੇ ਸਨ ਕਿ ਜੇ ਉਹ ਕਿਸੇ ਦੇਵਤਾ ਨੂੰ ਨਾਰਾਜ਼ ਕਰ ਲਵੇ ਤਾਂ ਬਿਮਾਰੀਆਂ ਸੁੱਕਾ ਪੈ ਜਾਵੇਗਾ। ਇਸੇ ਵਿਚਾਰਾਂ ਦੇ ਸਮੁੰਦਰ ਵਿੱਚ ਕੁਝ ਮਨੁੱਖਾਂ ਦੇ ਮਨ ਵਿੱਚ ਸਵਾਲ ਜਾਗਣ ਲੱਗੇ ਕਿ ਕੀ ਇਹ ਸਾਰੇ ਦੇਵਤੇ ਵੱਖਰੇ-ਵੱਖਰੇ ਹਨ ਜਾਂ ਸਿਰਫ ਇੱਕ ਹੀ ਤਾਕਤ ਹੈ ਜੋ ਸਭ ਕੁਝ ਚਲਾ ਰਹੀ ਹੈ? ਇਹੀ ਸਵਾਲ ਆਹਿਸਤਾ-ਆਹਿਸਤਾ ਇੱਕ ਨਵੇਂ ਵਿਚਾਰ ਦਾ ਜਨਮ ਦੇਣ ਵਾਲਾ ਬਣਿਆ, ਇੱਕ ਪਰਮਾਤਮਾ। ਅਬਰਾਹਮ, ਇੱਕ ਪਰਮਾਤਮਾ ਦੇ ਵਿਚਾਰ ਦਾ ਬੀਜ। ਅਬਰਾਹਮ ਪ੍ਰਾਚੀਨ ਮੈਸੋਪੋਟਾਮੀਆ ਦੇ ਸ਼ਹਿਰ ਉਰ ਦਾ ਨਿਵਾਸੀ ਸੀ। ਉਹ ਉਸ ਯੁੱਗ ਵਿੱਚ ਜੰਮਿਆ ਜਦੋਂ ਹਰ ਘਰ ਵਿੱਚ ਮੂਰਤੀਆਂ ਸਨ, ਹਰ ਕੋਨੇ ਵਿੱਚ ਵੱਖਰੇ ਰੱਬ। ਪਰ ਅਬਰਾਹਮ ਦੇ ਮਨ ਵਿੱਚ ਇਹ ਗੱਲ ਆਈ ਕਿ ਇਹ ਸਾਰੇ ਰੂਪ ਕਿਸੇ ਇੱਕ ਅਦ੍ਰਿਸ਼ ਤਾਕਤ ਦੇ ਪ੍ਰਤੀਕ ਹਨ। ਉਹ ਤਾਕਤ ਜੋ ਸਿਰਜਣਹਾਰ ਹੈ, ਜੋ ਹਰ ਜੀਵ ਵਿੱਚ ਵਸਦੀ ਹੈ, ਜੋ ਕਿਸੇ ਇੱਕ ਰਾਸ਼ਟਰ ਜਾਂ ਜਾਤੀ ਦੀ ਨਹੀਂ, ਸਗੋਂ ਪੂਰੀ ਮਨੁੱਖਤਾ ਦੀ ਹੈ। ਅਬਰਾਹਮ ਨੇ ਆਪਣੇ ਜੀਵਨ ਨਾਲ ਇਹ ਵਿਸ਼ਵਾਸ ਜੀਣਾ ਸ਼ੁਰੂ ਕੀਤਾ: ਸੱਚਾਈ, ਨਿਆਂ ਤੇ ਵਿਸ਼ਵਾਸ ਦਾ ਰਾਹ। ਇਸੇ ਦੌਰਾਨ ਉਸ ਦਾ ਪਰਮਾਤਮਾ ਨਾਲ ਇੱਕ ਵਾਅਦਾ ਯਾਨੀ ਕਿ ਕਵੀਨੈਂਟ ਬਣਿਆ। ਇਸ ਵਾਅਦੇ ਦਾ ਅਰਥ ਸੀ, ਜੇ ਮਨੁੱਖ ਸੱਚਾਈ ਤੇ ਨਿਆਂ ਨਾਲ ਜੀਵੇ ਤਾਂ ਪਰਮਾਤਮਾ ਉਸ ਦਾ ਸਾਥ ਨਹੀਂ ਛੱਡੇਗਾ। ਇਸ ਵਿਚਾਰ ਨੇ ਧਰਮ ਦਾ ਰੂਪ ਬਦਲ ਦਿੱਤਾ। ਹੁਣ ਧਰਮ ਸਿਰਫ ਰਸਮਾਂ ਦਾ ਨਹੀਂ ਰਿਹਾ, ਇਹ ਨੈਤਿਕ ਜੀਵਨ ਦਾ ਰਸਤਾ ਬਣ ਗਿਆ। ਅਬਰਾਹਮ ਦੀ ਇਹ ਸੋਚ ਉਸ ਸਮੇਂ ਬਹੁਤ ਵੱਡੀ ਗੱਲ ਸੀ, ਕਿਉਂਕਿ ਉਹ ਇੱਕ ਸਮਾਜ ਵਿੱਚ ਰਹਿੰਦਾ ਸੀ ਜਿੱਥੇ ਲੋਕ ਹਜ਼ਾਰਾਂ ਮੂਰਤੀਆਂ ਨੂੰ ਪੂਜਦੇ ਸਨ। ਪਰ ਉਸਨੇ ਹਿੰਮਤ ਨਾਲ ਕਿਹਾ, ਇੱਕ ਹੀ ਪਰਮਾਤਮਾ ਹੈ ਜੋ ਅਦ੍ਰਿਸ਼ ਹੈ ਪਰ ਹਮੇਸ਼ਾ ਮੌਜੂਦ ਹੈ।
ਅਬਰਾਹਮ ਦਾ ਪਰਿਵਾਰ, ਵਿਸ਼ਵਾਸ ਦੀ ਵਿਰਾਸਤ। ਅਬਰਾਹਮ ਦਾ ਵਿਸ਼ਵਾਸ ਉਸ ਦੇ ਪਰਿਵਾਰ ਤੱਕ ਪਹੁੰਚਿਆ। ਉਸ ਦਾ ਪੁੱਤਰ ਇਸਹਾਕ ਤੇ ਪੋਤਾ ਯਾਕੂਬ ਵੀ ਉਸੇ ਰਾਹ ਤੇ ਤੁਰੇ। ਯਾਕੂਬ ਦਾ ਨਾਮ ਬਾਅਦ ਵਿੱਚ ਇਜ਼ਰਾਈਲ ਰੱਖਿਆ ਗਿਆ। ਯਾਕੂਬ ਦੇ ਬਾਰਾਂ ਪੁੱਤਰ ਹੋਏ, ਜੋ ਅੱਗੇ ਜਾ ਕੇ ਇਜ਼ਰਾਈਲ ਦੀਆਂ ਬਾਰਾਂ ਕੌਮਾਂ ਜਾਂ ਟ੍ਰਾਈਬਸ ਆਫ ਇਜ਼ਰਾਈਲ ਵਜੋਂ ਜਾਣੇ ਗਏ। ਇਹਨਾਂ ਹੀ ਲੋਕਾਂ ਨੇ ਅਬਰਾਹਮ ਦੇ ਵਿਚਾਰ ਨੂੰ ਇੱਕ ਸਮੂਹਿਕ ਜੀਵਨ ਦਾ ਹਿੱਸਾ ਬਣਾਇਆ। ਇਹ ਲੋਕ ਕਈ ਮੁਸ਼ਕਲਾਂ ਵਿੱਚੋਂ ਲੰਘੇ, ਪਰ ਇੱਕ ਗੱਲ ਕਦੇ ਨਹੀਂ ਛੱਡੀ: ਇੱਕ ਪਰਮਾਤਮਾ ਤੇ ਵਿਸ਼ਵਾਸ ਤੇ ਸੱਚਾਈ ਨਾਲ ਜੀਣ ਦਾ ਵਾਅਦਾ। ਇਸੇ ਪਰਿਵਾਰ ਤੋਂ ਯਹੂਦੀ ਕੌਮ ਦੀ ਸ਼ੁਰੂਆਤ ਹੋਈ। ਅਸਲ ਵਿੱਚ ਯਹੂਦੀ ਸ਼ਬਦ ਯਹੂਦਾ ਤੋਂ ਆਇਆ ਹੈ, ਜੋ ਯਾਕੂਬ ਦੇ ਇੱਕ ਪੁੱਤਰ ਦਾ ਨਾਮ ਸੀ। ਇਸ ਲਈ ਪਹਿਲਾਂ ਇਹ ਕਿਸੇ ਇੱਕ ਕੌਮ ਦਾ ਨਾਮ ਸੀ, ਪਰ ਬਾਅਦ ਵਿੱਚ ਇਹ ਵਿਸ਼ਵਾਸ ਦਾ ਨਾਮ ਬਣ ਗਿਆ, ਇੱਕ ਪਰਮਾਤਮਾ ਤੇ ਨੈਤਿਕ ਜੀਵਨ ਵਾਲੀ ਸੋਚ ਦਾ। YahudiDharam ਦਾ ਅਰਥ ਤੇ ਸ਼ੁਰੂਆਤੀ ਰੂਪ। ਸ਼ਬਦ Judaism ਦਾ ਅਰਥ ਹੈ ਯਹੂਦਾ ਦੀ ਰਾਹੀਂ ਆਇਆ ਵਿਸ਼ਵਾਸ। ਇਹ ਉਹ ਰਾਹ ਸੀ ਜਿਸ ਤੇ ਮਨੁੱਖ ਸਿਰਫ ਇੱਕ ਸਿਰਜਣਹਾਰ ਤੇ ਵਿਸ਼ਵਾਸ ਕਰਦਾ ਹੈ ਅਤੇ ਜੀਵਨ ਨੂੰ ਨਿਆਂ, ਸੱਚਾਈ ਤੇ ਜ਼ਿੰਮੇਵਾਰੀ ਨਾਲ ਜੀਂਦਾ ਹੈ। ਅਬਰਾਹਮ ਤੇ ਉਸ ਦੇ ਪਰਿਵਾਰ ਦਾ ਵਿਸ਼ਵਾਸ ਕਈ ਪੀੜ੍ਹੀਆਂ ਤੱਕ ਚੱਲਦਾ ਰਿਹਾ। ਆਹਿਸਤਾ-ਆਹਿਸਤਾ ਇੱਕ ਸਮੂਹਿਕ ਜੀਵਨ ਸ਼ੈਲੀ ਬਣ ਗਈ, ਜਿੱਥੇ ਧਰਮ ਦਾ ਮਤਲਬ ਸਿਰਫ ਪ੍ਰਾਰਥਨਾ ਨਹੀਂ ਸੀ, ਸਗੋਂ ਜੀਵਨ ਦੇ ਹਰ ਖੇਤਰ ਵਿੱਚ ਨੈਤਿਕਤਾ ਦਾ ਪਾਲਣ ਸੀ। ਇਹੀ ਉਹ ਮੋੜ ਸੀ ਜਿੱਥੋਂ YahudiDharam ਦਾ ਰੂਪ ਬਣਨਾ ਸ਼ੁਰੂ ਹੋਇਆ। ਇੱਕ ਅਜਿਹਾ ਧਰਮ ਜਿਸ ਨੇ ਦੁਨੀਆ ਨੂੰ ਦੱਸਿਆ ਕਿ ਪਰਮਾਤਮਾ ਸਿਰਫ ਕਿਸੇ ਖਾਸ ਜਾਤ ਜਾਂ ਕੌਮ ਦਾ ਨਹੀਂ, ਸਗੋਂ ਸਾਰੀ ਮਨੁੱਖਤਾ ਦਾ ਹੈ। ਦੋਸਤੋ, ਅੱਜ ਅਸੀਂ ਵੇਖਿਆ ਕਿ ਕਿਵੇਂ ਪ੍ਰਾਚੀਨ ਸਮੇਂ ਦੀਆਂ ਕਈ ਦੇਵਤਿਆਂ ਵਾਲੀਆਂ ਧਾਰਨਾਵਾਂ ਵਿੱਚੋਂ ਅਬਰਾਹਮ ਦੇ ਵਿਸ਼ਵਾਸ ਨੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ। ਇੱਕ ਪਰਮਾਤਮਾ, ਇੱਕ ਸੱਚਾ ਰਾਹ ਤੇ ਨੈਤਿਕ ਜੀਵਨ ਦਾ ਸੰਦੇਸ਼। ਅਗਲੇ ਭਾਗ ਵਿੱਚ ਅਸੀਂ ਜਾਣਾਂਗੇ ਕਿ ਕਿਵੇਂ ਇਹ ਵਿਸ਼ਵਾਸ ਇੱਕ ਪੂਰੇ ਧਰਮ ਵਿੱਚ ਬਦਲ ਗਿਆ, ਜਿਸ ਦੇ ਕਾਨੂੰਨ, ਰਿਵਾਜ, ਤਿਉਹਾਰ ਤੇ ਜੀਵਨ ਸਿਧਾਂਤਾਂ ਨੇ ਦੁਨੀਆ ਦੇ ਕਈ ਧਰਮਾਂ ਨੂੰ ਪ੍ਰਭਾਵਿਤ ਕੀਤਾ ਹੈ।
ਅਧਿਆਇ ਦੋ। ਪਿਛਲੇ ਅਧਿਆਇ ਵਿੱਚ ਅਸੀਂ ਵੇਖਿਆ ਕਿ ਕਿਵੇਂ ਅਬਰਾਹਮ ਨੇ ਇੱਕ ਪਰਮਾਤਮਾ ਤੇ ਵਿਸ਼ਵਾਸ ਦੀ ਖੋਜ ਕੀਤੀ। ਉਸ ਦਾ ਇਹ ਵਿਸ਼ਵਾਸ ਉਸ ਦੇ ਪਰਿਵਾਰ ਵਿੱਚ ਰਚ ਗਿਆ ਅਤੇ ਕਈ ਸਦੀਆਂ ਬਾਅਦ ਇਸ ਨੇ ਉਸ ਦੇ ਵੰਸ਼ਜ ਲੋਕਾਂ ਲਈ ਰਾਹ ਦੀ ਲਾਈਟ ਬਣਾਈ। ਇੱਥੇ ਹੀ ਇੱਕ ਨੇਤਾ ਉੱਭਰਿਆ, ਮੂਸਾ, ਜੋ ਅਬਰਾਹਮ ਦੇ ਪਰਿਵਾਰ ਤੋਂ ਸੀ ਅਤੇ ਉਸ ਦੇ ਵੰਸ਼ਜਾਂ ਵਿੱਚੋਂ ਇੱਕ ਮਹਾਨ ਆਤਮਿਕ ਅਤੇ ਆਦਰਸ਼ ਮਾਰਗਦਰਸ਼ਕ ਬਣਿਆ। ਮੂਸਾ ਆਪਣੇ ਲੋਕਾਂ ਦੇ ਦਰਦ ਨੂੰ ਸਮਝਦਾ ਸੀ। ਉਸਨੇ ਨਹੀਂ ਸੋਚਿਆ ਕਿ ਪਰਮਾਤਮਾ ਨਾਲ ਸੰਬੰਧ ਮੂਰਤੀਆਂ ਜਾਂ ਚਮਤਕਾਰਾਂ ਨਾਲ ਬਣੇਗਾ। ਉਸਨੇ ਲੋਕਾਂ ਨੂੰ ਦਿਖਾਇਆ ਕਿ ਸੱਚਾ ਧਰਮ ਨੈਤਿਕਤਾ, ਨਿਆਂ ਅਤੇ ਦਇਆ ਵਿੱਚ ਹੈ। ਮੂਸਾ ਨੇ ਆਪਣੇ ਲੋਕਾਂ ਲਈ ਨਿਯਮ ਅਤੇ ਸਿੱਖਿਆ ਦਾ ਇੱਕ ਸਮੂਹ ਤਿਆਰ ਕੀਤਾ, ਜੋ ਆਖਿਰਕਾਰ ਦਸ ਹੁਕਮਨਾਮੇ, ਦਸ ਕਮਾਂਡਮੈਂਟਸ ਵਿੱਚ ਸੰਗਠਿਤ ਹੋਏ। ਇਹ ਹੁਕਮ ਸਿਖਾਉਂਦੇ ਹਨ ਕਿ ਸੱਚ ਬੋਲੋ, ਨਿਆਂ ਕਰੋ, ਪਰਮਾਤਮਾ ਤੇ ਭਰੋਸਾ ਰੱਖੋ, ਮਾਪਿਆਂ ਦਾ ਆਦਰ ਕਰੋ, ਹੋਰਾਂ ਨਾਲ ਦਇਆਵਾਨ ਰਹੋ।
ਇਸ ਤਰੀਕੇ ਨਾਲ ਮੂਸਾ ਨੇ ਅਬਰਾਹਮ ਦੀ ਵਿਰਾਸਤ ਨੂੰ ਜੀਵੰਤ ਰੱਖਿਆ ਅਤੇ ਆਪਣੇ ਲੋਕਾਂ ਨੂੰ ਇੱਕ ਸਮੂਹਿਕ ਧਾਰਮਿਕ ਅਤੇ ਆਤਮਿਕ ਪਛਾਣ ਦਿੱਤੀ। ਉਹ ਸਿਖਾਉਂਦਾ ਸੀ ਕਿ ਧਰਮ ਸਿਰਫ ਪ੍ਰਾਰਥਨਾ ਦਾ ਨਾਮ ਨਹੀਂ, ਬਲਕਿ ਹਰ ਰੋਜ਼ ਦੇ ਜੀਵਨ ਵਿੱਚ ਨਿਆਂ ਅਤੇ ਦਇਆ ਨਾਲ ਜਿਉਣਾ ਹੀ ਅਸਲੀ ਇਬਾਦਤ ਹੈ। ਅਬਰਾਹਿਮੀ ਧਰਮ। YahudiDharam ਅਬਰਾਹਿਮੀ ਧਰਮਾਂ ਵਿੱਚੋਂ ਇੱਕ ਹੈ, ਉਹ ਧਰਮ ਜੋ ਅਬਰਾਹਮ ਦੇ ਵਿਸ਼ਵਾਸ ਅਤੇ ਇੱਕ ਪਰਮਾਤਮਾ ਦੇ ਵਿਚਾਰ ਤੇ ਆਧਾਰਿਤ ਹਨ। ਇਸ ਸਮੂਹ ਵਿੱਚ ਮੁੱਖ ਤੌਰ ਤੇ ਇਹ ਧਰਮ ਸ਼ਾਮਿਲ ਹਨ: YahudiDharam, ਮੂਸਾ ਅਤੇ ਤੋਰਾ ਦੇ ਰਾਹੀਂ ਵਿਕਸਿਤ। ਈਸਾਈ ਧਰਮ, YahudiDharam ਤੋਂ ਨਿਕਲਿਆ, ਯੀਸੂ ਦੀ ਸਿੱਖਿਆ ਤੇ ਆਧਾਰਿਤ। ਇਸਲਾਮ ਅਬਰਾਹਿਮ ਨੂੰ ਮਹਾਨ ਨਬੀ ਮੰਨਦਾ ਹੈ ਅਤੇ ਮੁਹੰਮਦ ਦੇ ਰਾਹੀਂ ਇੱਕ ਪਰਮਾਤਮਾ ਦਾ ਸੁਨੇਹਾ ਪਹੁੰਚਾਇਆ। ਇਹ ਸਾਰੇ ਧਰਮ ਸਿਖਾਉਂਦੇ ਹਨ ਕਿ ਪਰਮਾਤਮਾ ਇੱਕ ਹੈ ਅਤੇ ਨੈਤਿਕਤਾ, ਦਇਆ ਅਤੇ ਸੱਚਾਈ ਨਾਲ ਜੀਵਨ ਜਿਉਣਾ ਸਭ ਤੋਂ ਮਹੱਤਵਪੂਰਨ ਹੈ। ਤੋਰਾ ਧਰਮ ਦਾ ਆਧਾਰ। ਮੂਸਾ ਦੀ ਸਿੱਖਿਆ ਅਤੇ ਨਿਯਮ ਬਾਅਦ ਵਿੱਚ ਤੋਰਾ ਦੇ ਰੂਪ ਵਿੱਚ ਸੰਗਠਿਤ ਹੋਏ। ਤੋਰਾ ਸਿਰਫ ਕਹਾਣੀਆਂ ਦਾ ਗ੍ਰੰਥ ਨਹੀਂ ਹੈ, ਇਹ ਇਤਿਹਾਸ, ਸਿੱਖਿਆ ਅਤੇ ਨੈਤਿਕਤਾ ਦਾ ਮਿਲਾਪ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਮਨੁੱਖ ਨੂੰ ਨਿਆਂ ਨਾਲ ਜਿਉਣਾ ਹੈ, ਸੱਚਾਈ ਦਾ ਪਾਲਣ ਕਰਨਾ ਹੈ ਅਤੇ ਹੋਰਾਂ ਦੀ ਮਦਦ ਕਰਨੀ ਹੈ। ਮੂਸਾ ਨੇ ਸਿਖਾਇਆ ਕਿ ਧਰਮ ਦਾ ਮਤਲਬ ਹੈ ਹਰ ਰੋਜ਼ ਦੇ ਕੰਮ ਅਤੇ ਰਿਸ਼ਤੇ ਪਰਮਾਤਮਾ ਅਤੇ ਨਿਆਂ ਦੇ ਅਨੁਸਾਰ ਜਿਉਣਾ ਹੀ ਅਸਲੀ ਇਬਾਦਤ ਹੈ। ਤੋਰਾ ਦੇ ਹੁਕਮਾਂ ਦੇ ਨਾਲ ਯਹੂਦੀ ਲੋਕਾਂ ਨੇ ਆਪਣਾ ਜੀਵਨ ਸੰਗਠਿਤ ਕੀਤਾ। ਉਹਨਾਂ ਨੇ ਪਰਿਵਾਰ, ਕੌਮ ਅਤੇ ਸਿੱਖਿਆ ਵਿੱਚ ਨਿਆਂ ਅਤੇ ਸੱਚਾਈ ਨੂੰ ਮਹੱਤਵ ਦਿੱਤਾ। ਧਰਮ ਸਿਰਫ ਵਿਅਕਤੀਗਤ ਨਹੀਂ, ਸਗੋਂ ਸਮਾਜਿਕ ਜੀਵਨ ਦਾ ਰੂਪ ਬਣਿਆ। ਯਰੂਸ਼ਲਮ ਦਾ ਮੰਦਿਰ ਸਮਾਜ ਅਤੇ ਧਰਮ ਦਾ ਕੇਂਦਰ ਬਣਿਆ, ਜਿੱਥੇ ਸਿੱਖਿਆ, ਅਧਿਕਾਰ ਅਤੇ ਆਦਰਸ਼ ਜੀਵਨ ਦੀਆਂ ਮੁੱਲਾਂ ਸਿਖਾਈਆਂ ਜਾਂਦੀਆਂ। ਪੇਸ਼ਵਾਨ ਅਤੇ ਨੈਤਿਕ ਸਿੱਖਿਆ। ਸਦੀਆਂ ਬਾਅਦ ਕਈ ਪੇਸ਼ਵਾਨ ਆਏ, ਜਿਵੇਂ ਆਈਜ਼ਿਆ, ਜਰਮੀਆ ਅਤੇ ਆਮੋਸ। ਉਹ ਲੋਕਾਂ ਨੂੰ ਯਾਦ ਦਿਵਾਉਂਦੇ ਰਹੇ ਕਿ ਸਿਰਫ ਰਸਮਾਂ ਕਰਨ ਨਾਲ ਧਰਮ ਨਹੀਂ ਬਣਦਾ। ਅਸਲ ਧਰਮ ਉਹ ਹੈ ਜੋ ਦਇਆ, ਨਿਆਂ ਅਤੇ ਹੋਰਾਂ ਦੀ ਸੇਵਾ ਨਾਲ ਜੀਵਨ ਵਿੱਚ ਅਮਲ ਹੁੰਦਾ ਹੈ। ਉਦਾਹਰਣ ਵਜੋਂ, ਕਿਸੇ ਭੁੱਖੇ ਨੂੰ ਖਾਣਾ ਖਵਾਉਣਾ, ਨਿਆਂ ਵਿਹਾਉਣੇ ਲਈ ਆਵਾਜ਼ ਉਠਾਉਣਾ, ਇਹੀ ਸੱਚਾ ਧਰਮ ਹੈ। ਤਿਉਹਾਰ, ਰਿਵਾਜ ਅਤੇ ਮੁੱਲਾਂ। ਯਹੂਦੀ ਲੋਕਾਂ ਨੇ ਆਪਣੇ ਜੀਵਨ ਵਿੱਚ ਤਿਉਹਾਰਾਂ ਅਤੇ ਰਿਵਾਜ਼ਾਂ ਨੂੰ ਮਹੱਤਵ ਦਿੱਤਾ। ਸਬੈਥ, ਯਾਨੀ ਹਫ਼ਤੇ ਦਾ ਇੱਕ ਦਿਨ ਆਰਾਮ ਅਤੇ ਪਰਿਵਾਰ ਨਾਲ ਸਮਾਂ ਬਿਤਾਉਣਾ। ਪਾਸਓਵਰ, ਯਾਨੀ ਆਜ਼ਾਦੀ ਅਤੇ ਹਿੰਮਤ ਦੀ ਯਾਦ। ਯੋਮ ਕਿਪੂਰ, ਮਾਫੀ ਅਤੇ ਆਤਮ ਮੁਲਾਂਕਣ। ਹਨੂਕਾ, ਯਾਨੀ ਰੋਸ਼ਨੀ ਤੇ ਆਸਾ ਦਾ ਤਿਉਹਾਰ। ਇਹ ਤਿਉਹਾਰ ਸਿਖਾਉਂਦੇ ਹਨ ਕਿ ਜੀਵਨ ਰੋਸ਼ਨੀ, ਨਿਆਂ ਅਤੇ ਦਇਆ ਨਾਲ ਭਰਿਆ ਹੋਣਾ ਚਾਹੀਦਾ ਹੈ। ਸਦੀਆਂ ਤੋਂ ਯਹੂਦੀ ਲੋਕ ਦੁਨੀਆ ਦੇ ਕਈ ਹਿੱਸਿਆਂ ਵਿੱਚ ਵਸੇ। ਉਹਨਾਂ ਨੇ ਆਪਣੀ ਪਛਾਣ, ਭਾਸ਼ਾ, ਧਾਰਮਿਕ ਗ੍ਰੰਥ ਅਤੇ ਆਦਰਸ਼ ਨੂੰ ਜ਼ਿੰਦਾ ਰੱਖਿਆ। ਆਧੁਨਿਕ ਯੁੱਗ ਵਿੱਚ ਕੁਝ ਮੁੱਖ ਧਾਰਮਿਕ ਪਾਠਸ਼ਾਲਾ ਬਣੀਆਂ। ਆਰਥੋਡਾਕਸ, ਯਾਨੀ ਪਰੰਪਰਾਵਾਂ ਨੂੰ ਸਖਤੀ ਨਾਲ ਪਾਲਣਾ। ਕੰਜ਼ਰਵੇਟਿਵ, ਯਾਨੀ ਪੁਰਾਣੇ ਤੇ ਨਵੇਂ ਵਿੱਚ ਸੰਤੁਲਨ। ਰਿਫਾਰਮ, ਯਾਨੀ ਸਮਕਾਲੀ ਜ਼ਿੰਦਗੀ ਲਈ ਅਨੁਕੂਲਤਾ। ਸਭ ਯਹੂਦੀ ਧਾਰਮਿਕ ਸ਼ਾਖਾਵਾਂ ਇੱਕ ਗੱਲ ਤੇ ਮੰਨਦੀਆਂ ਹਨ: ਇੱਕ ਪਰਮਾਤਮਾ ਅਤੇ ਸੱਚਾਈ ਤੇ ਨਿਆਂ ਨਾਲ ਜੀਵਨ ਜਿਉਣਾ।
ਅਬਰਾਹਮ ਦੀ ਖੋਜ ਨਾਲ ਸ਼ੁਰੂ ਹੋਈ ਯਾਤਰਾ ਮੂਸਾ ਦੀ ਸਿੱਖਿਆ ਅਤੇ ਨਿਆਂ ਨਾਲ ਇੱਕ ਨਵੇਂ ਧਰਮ ਦਾ ਰੂਪ ਬਣੀ। YahudiDharam ਸਾਨੂੰ ਸਿਖਾਉਂਦਾ ਹੈ ਕਿ ਸੱਚਾਈ, ਨਿਆਂ ਅਤੇ ਦਇਆ ਨਾਲ ਜੀਵਨ ਜਿਉਣਾ ਸਭ ਤੋਂ ਵੱਡਾ ਕੰਮ ਹੈ। ਤੁਸੀਂ ਵੇਖ ਰਹੇ ਸੀ ChannelHarpreet. ਅਗਲੀ ਵਾਰ ਮਿਲਾਂਗੇ ਇੱਕ ਹੋਰ ਧਾਰਮਿਕ ਕਹਾਣੀ ਨਾਲ।